ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਅਤੇ ਰੈਸਟੋਰੈਂਟ ਸਟਾਈਲ ਜਿਹੜੀ ਮੂੰਗੀ ਛੋਲਿਆਂ ਦੀ ਦਾਲ ਆ, ਉਹ ਲੈ ਕੇ ਆਏ ਆ। ਦੁਪਹਿਰ ਦੇ ਸਾਢੇ ਕੁ ਤਿੰਨ ਵਜੇ ਦਾ ਟਾਈਮ ਸੀ। ਇੱਕ ਪਾਸੇ ਆਪਾਂ ਨੇ ਚਾਹ ਹੈ ਜਿਹੜੀ ਉਹ ਬਣਨ ਦੇ ਲਈ ਰੱਖ ਦਿੱਤੀ ਸੀ। ਆਪਾਂ ਨੇ ਦਾਲ ਆ ਜਿਹੜੀ ਉਹ ਇੱਕ ਛੋਟੀ ਕੌਲੀ ਲਈ ਆ ਅਤੇ ਨਾਲ ਹੀ ਡੇਢ ਕੁ ਮੁੱਠੀ ਆਪਾਂ ਨੇ ਵਿੱਚ ਛੋਲਿਆਂ ਦੀ ਦਾਲ ਪਾਈ ਆ, ਜਿਹੜੀ ਆਪਣੀ ਪੀਲੀ ਦਲੀ ਹੋਈ ਦਾਲ ਹੁੰਦੀ ਆ। ਅਤੇ ਇਸ ਨੂੰ ਫਲੇਵਰਫੁੱਲ ਬਣਾਉਣ ਦੇ ਲਈ ਆਪਾਂ ਨੇ ਦੋ ਤਿੰਨ ਤੇਜ ਪੱਤੇ ਲਏ ਨੇ ਛੋਟੇ ਸਾਈਜ਼ ਦੇ, ਨਾਲ ਹੀ ਆਪਾਂ ਨੇ ਦਾਲਚੀਨੀ ਦੇ ਦੋ ਟੁਕੜੇ ਛੋਟੇ ਸਾਈਜ਼ ਦੇ ਲਿੱਤੇ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਡੇਢ ਕੁ ਚਮਚਾ ਇਹ ਜਿਹੜਾ ਉਹ ਨੂਣ ਦਾ ਪਾਵਾਂਗੇ ਅਤੇ ਨਾਲ ਹੀ ਆਪਾਂ ਇਹ ਜਿਹੜਾ ਡੇਢ ਚਮਚਾ ਲਿਆ ਆਪਾਂ ਨੇ, ਇਹ ਛੋਟਾ ਚਮਚ ਲਿਆ ਆਪਾਂ ਨੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਡੇਢ ਕੁ ਚਮਚ ਹਲਦੀ ਦਾ ਲੈ ਲਾਂਗੇ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਮਿਰਚ ਦਾ ਲਵਾਂਗੇ। ਇਹ ਆਪਾਂ ਨੇ ਆਪਣੀ ਤੱਕ ਦੇ ਹਿਸਾਬ ਨਾਲ ਜਿਹੜਾ ਨੂਣ ਮਿਰਚ ਪਾ ਲਿਆ ਏ, ਪਰ ਆਪਾਂ ਥੋੜ੍ਹਾ ਜਿਹਾ ਇਹ ਘੱਟ ਹੀ ਰੱਖਾਂਗੇ। ਆਪਾਂ ਇਹਦੀਆਂ ਚਾਰ ਕੁ ਸੀਟੀਆਂ ਨੇ ਜਿਹੜੀਆਂ ਮਰਵਾ ਲਈਆਂ ਸੀਗੀਆਂ ਲੋ ਫਲੇਮ ਦੇ ਉੱਪਰ। ਅਤੇ ਦੇਖੋ ਹੁਣ ਜਿਹੜੀ ਆਪਣੀ ਦਾਲ ਆ, ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਦਾਲ ਆ ਜਿਹੜੀ ਆਪਣੀ ਐਨ ਬਿਲਕੁਲ ਚੰਗੀ ਤਰ੍ਹਾਂ ਹੈ ਜਿਹੜੀ ਫੁੱਲ ਚੁੱਕੀ ਆ, ਪਰ ਜਿਹੜਾ ਇਹਦਾ ਪਾਣੀ ਆ ਉਹ ਅਲੱਗ ਆ। ਹਜੇ ਦਾਲ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਘੁਲੀ ਨਹੀਂ ਹੈਗੀ। ਹੁਣ ਆਪਾਂ ਇਹਨੂੰ ਢੱਕ ਕੇ ਦਸ ਕੁ ਮਿੰਟ ਆ ਜਿਹੜਾ ਲੋ ਫਲੇਮ ਦੇ ਉੱਪਰ ਪਕਾ ਲਵਾਂਗੇ। ਦੇਖੋ ਦਾਲ ਆ ਜਿਹੜੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਹੈ ਜਿਹੜੀ ਘੁਲ ਚੁੱਕੀ ਆ ਅਤੇ ਜਿਹੜਾ ਇਹਦਾ ਪਹਿਲਾਂ ਪਾਣੀ ਆ ਜਿਹੜਾ ਅਲੱਗ-ਅਲੱਗ ਨਜ਼ਰ ਆ ਰਿਹਾ ਸੀ, ਹੁਣ ਉਹ ਵੀ ਨਹੀਂ ਆ ਰਿਹਾ ਹੈਗਾ। ਅਤੇ ਦਾਲ ਦੀ ਕੰਸਿਸਟੈਂਸੀ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਠੀਕ ਆ ਅਤੇ ਨਾ ਹੀ ਜ਼ਿਆਦਾ ਇਹ ਗਾੜ੍ਹੀ ਆ ਅਤੇ ਨਾ ਹੀ ਜ਼ਿਆਦਾ ਪਤਲੀ ਆ। ਅਤੇ ਹੁਣ ਦਾਲ ਆ ਜਿਹੜੀ ਤੜਕੇ ਦੇ ਲਈ ਬਿਲਕੁਲ ਰੈਡੀ ਆ। ਇਸ ਤਰ੍ਹਾਂ ਆਪਾਂ ਜਿਹੜੀ ਦਾਲ ਬਣਾਉਂਦੇ ਆ, ਇਹ ਬਹੁਤ ਹੀ ਵਧੀਆ ਬਣਦੀ ਆ ਖੜੇ ਮਸਾਲਿਆਂ ਦੇ ਨਾਲ। ਇਹਦਾ ਬਿਲਕੁਲ ਰੈਸਟੋਰੈਂਟ ਸਟਾਈਲ ਆ ਜਿਹੜਾ ਫਲੇਵਰ ਆਉਂਦਾ ਹੈਗਾ। ਅਤੇ ਹੁਣ ਆਪਾਂ ਇੱਧਰ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਦੀ ਤਿਆਰੀ ਦੇ ਲਈ ਆਪਾਂ ਨੇ ਫਰਾਈ ਪੈਨ ਰੱਖ ਲਿਆ ਸੀਗਾ, ਇਹਨੂੰ ਪ੍ਰੀ ਹੀਟ ਕਰ ਲਿਆ ਸੀ। ਅਤੇ ਹੁਣ ਆਪਾਂ ਡੇਢ ਕੁ ਕੜਛੀ ਆ ਜਿਹੜੀ ਇਹਦੇ ਵਿੱਚ ਰਿਫਾਈਨਡ ਆਇਲ ਦੀ ਲਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਜਿਹੜਾ ਹਿੰਗ ਪਾਵਾਂਗੇ। ਹਿੰਗ ਦੇ ਨਾਲ ਕੀ ਹੈ ਕਿ ਜਿਹੜਾ ਆਪਣੀ ਗੈਸ ਵਗੈਰਾ ਉਹ ਪੇਟ ਦੇ ਵਿੱਚ ਨਹੀਂ ਬਣਦੀ ਹੈਗੀ ਅਤੇ ਹਾਜ਼ਮੇ ਦੇ ਲਈ ਵੀ ਵਧੀਆ ਹੁੰਦੀ ਆ। ਅਤੇ ਮਸਾਲੇ ਨੇ ਜਿਹੜੇ ਇਹਦੇ ਵਿੱਚ ਤੁਸੀਂ ਹੋਰ ਵੀ ਆਪਣੀ ਚੋਇਸ ਦੇ ਅਕੋਰਡਿੰਗ ਪਾ ਸਕਦੇ ਹੋ। ਨਾਲ ਹੀ ਆਪਾਂ ਅੱਧਾ ਚਮਚਾ ਜੀਰੇ ਦਾ ਲਿਆ ਸੀ ਅਤੇ ਆਪਾਂ ਨੇ ਇੱਕ ਗੱਠੀ ਆ ਜਿਹੜੀ ਲਸਣ ਦੀ ਕੱਟ ਕੇ ਰੱਖੀ ਹੋਈ ਆ, ਇੱਕ ਵੱਡੇ ਸਾਈਜ਼ ਦਾ ਪਿਆਜ਼, ਅਦਰਕ, ਟਮਾਟਰ ਅਤੇ ਹਰੀ ਮਿਰਚ ਵੀ ਆਪਾਂ ਨੇ ਪਹਿਲਾਂ ਹੀ ਕੱਟ ਕੇ ਰੱਖੇ ਹੋਏ ਸੀਗੇ। ਤੁਸੀਂ ਤੜਕੇ ਦੇ ਵਿੱਚ ਵੀ ਖੜੇ ਮਸਾਲੇ ਆ ਜਿਹੜੇ ਉਹ ਪਾ ਸਕਦੇ ਹੋ, ਜੇਕਰ ਤੁਸੀਂ ਦਾਲ ਉਬਾਲਣ ਸਮੇਂ ਨਹੀਂ ਪਾਏ ਹੈਗੇ ਤਾਂ ਇਹਦੇ ਨਾਲ ਵੀ ਫਲੇਵਰ ਆ ਜਿਹੜਾ ਬਹੁਤ ਵਧੀਆ ਆ ਜਾਂਦਾ ਏ। ਅਤੇ ਹੁਣ ਆਪਾਂ ਨੇ ਲਸਣ ਆ ਜਿਹੜਾ ਲਸਣ ਬਰਾਊਨ ਹੋਣ ਦੇ ਲਈ ਰੱਖਤਾ ਏ। ਲਸਣ ਬਰਾਊਨ ਹੋਣ ਤੋਂ ਬਾਅਦ ਹੁਣ ਆਪਾਂ ਪਿਆਜ਼ ਆ ਜਿਹੜਾ ਉਹਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ।
ਜਦੋਂ ਤੱਕ ਇਹ ਆਪਣਾ ਕਲਰ ਆ ਜਿਹੜਾ ਚੇਂਜ ਨਹੀਂ ਇਹਨਾਂ ਦਾ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ। ਲੋ ਫਲੇਮ ਦੇ ਉੱਤੇ ਪਕਾਉਣ ਨਾਲ ਕੀ ਹੈ ਕਿ ਤੜਕਾ ਹੈ ਜਿਹੜਾ ਵਧੀਆ ਭੁੱਜ ਜਾਂਦਾ। ਤੇ ਦੇਖੋ, ਹੁਣ ਇਹਨਾਂ ਦਾ ਕਲਰ ਆ ਜਿਹੜਾ ਬਰਾਊਨ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚ ਤੇ ਅਦਰਕ ਆ ਜਿਹੜਾ ਉਹ ਐਡ ਕਰ ਲਵਾਂਗੇ। ਆਪਾਂ ਟਮਾਟਰ ਨੂੰ ਵੀ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਕਿ ਇਹ ਸੌਫਟ ਨਹੀਂ ਹੋ ਜਾਂਦੇ ਹੈਗੇ। ਤੇ ਦੇਖੋ, ਆਪਣੇ ਟਮਾਟਰ ਨੇ ਜਿਹੜੇ ਹਲਕੇ ਹਲਕੇ ਸੌਫਟ ਹੋ ਗਏ ਨੇ ਤੇ ਤੜਕੇ ਨੇ ਵੀ ਤੇਲ ਛੱਡਣਾ ਜਿਹੜਾ ਸ਼ੁਰੂ ਕਰਤਾ ਏ। ਤੇ ਹੁਣ ਆਪਾਂ ਚਮਚੇ ਦਾ ਚੌਥਾ ਹਿੱਸਾ ਹੈ ਜਿਹੜਾ ਨਮਕ ਦਾ ਪਾਇਆ ਏ। ਇਹਦੇ ਨਾਲ ਕੀ ਆ ਕਿ ਜਿਹੜੇ ਆਪਣੇ ਟਮਾਟਰ ਨੇ ਹੋਰ ਵੀ ਜਲਦੀ ਸੌਫਟ ਹੋ ਜਾਣਗੇ। ਤੇ ਅੱਧਾ ਕੁ ਚਮਚਾ ਆਪਾਂ ਹਲਦੀ ਲਈ ਆ। ਹਲਦੀ ਆਪਾਂ ਪਹਿਲਾਂ ਘੱਟ ਇਸਤੇਮਾਲ ਕੀਤੀ ਸੀਗੀ, ਆਪਾਂ ਥੋੜ੍ਹਾ ਜਿਹਾ ਹਲਦੀ ਦਾ ਕਲਰ ਤੇਜ਼ ਕਰਨ ਦੇ ਲਈ ਹਲਦੀ ਪਾਈ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਨਿਕਲ ਜਾਵੇ। ਜੇ ਤੁਹਾਡੇ ਕੋਲ ਦੇਗੀ ਮਿਰਚ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਕਲਰ ਆ ਜਿਹੜਾ ਬਹੁਤ ਵਧੀਆ ਬੈਲੈਂਸ ਹੋ ਜਾਂਦਾ ਏ। ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਲਈ ਆ। ਤੇ ਜਿਵੇਂ ਗਰਮੀਆਂ ਦੇ ਮੌਸਮ ਦੇ ਵਿੱਚ ਆਪਾਂ ਨੂੰ ਹਰਾ ਧਨੀਆ ਬਹੁਤ ਘੱਟ ਮਿਲਦਾ ਏ ਤੇ ਸ਼ਹਿਰ ਜਾਈਏ ਤਾਂ ਹੀ ਆਪਾਂ ਨੂੰ ਮਿਲਦਾ, ਪਿੰਡਾਂ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਸਹੂਲਤ ਆ ਜਿਹੜੀ ਘੱਟ ਮਿਲਦੀ ਆ। ਇਸ ਕਰਕੇ ਆਪਾਂ ਕਸੂਰੀ ਮੇਥੀ ਪਾਈ ਆ ਤੇ ਨਾਲ ਹੀ ਮੈਂ ਇਹਦੇ ਵਿੱਚ ਆਪਣਾ ਧਨੀਆ ਸਾਬਤਾ ਘਰੇ ਪੀਸ ਕੇ ਰੱਖਿਆ ਹੋਇਆ ਸੀਗਾ, ਦੋ ਚਮਚੇ ਸੁੱਕੇ ਧਨੀਏ ਪਾਊਡਰ ਦੇ ਵੀ ਆਪਾਂ ਇਹਦੇ ਵਿੱਚ ਐਡ ਕੀਤੇ ਨੇ। ਤੇ ਜਿਹੜੀ ਦਾਲ ਆ ਹੁਣ ਆਪਾਂ ਦਾਲ ਤੜਕੇ ਦੇ ਵਿੱਚ ਪਾਤੀ ਆ। ਦਾਲ ਦਾ ਜਿਹੜਾ ਫਲੇਵਰ ਸੀਗਾ ਬਹੁਤ ਹੀ ਵਧੀਆ ਆਇਆ ਸੀਗਾ, ਜਿੱਦਾਂ ਆਪਾਂ ਰੈਸਟੋਰੈਂਟ ਦੇ ਵਿੱਚ ਖਾਂਦੇ ਆ ਜਾਂ ਆਪਾਂ ਢਾਬਾ ਸਟਾਈਲ ਬਣਾਉਂਦੇ ਆ ਜਾਂ ਲੰਗਰਾਂ ਦੇ ਵਿੱਚ ਬਣਦੀ ਆ, ਉੱਦਾਂ ਦਾ ਟੇਸਟ ਸੀਗਾ ਦਾਲ ਦਾ। ਤੇ ਦਾਲ ਆ ਜਿਹੜੀ ਆਪਣੀ ਇਹ ਬਣ ਗਈ ਆ ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਦੇਰ ਪਕਾ ਲਾਂਗੇ ਤਾਂ ਕਿ ਜਿਹੜਾ ਤੜਕਾ ਏ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਜਿਹੜੇ ਇਹਦੇ ਮਸਾਲੇ ਨੇ ਉਹ ਵੀ ਇਹਦੇ ਨਾਲ ਦਾਲ ਦੇ ਅਬਜ਼ੌਰਬ ਹੋ ਜਾਣ। ਤੇ ਦੇਖੋ, ਦਾਲ ਆ ਜਿਹੜੀ ਆਪਣੀ ਹਲਕੀ ਹਲਕੀ ਰਿੱਝਣ ਲੱਗ ਗਈ ਆ ਤੇ ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਦਾਲ ਇੱਕ ਕੌਲੀ ਤੋਂ ਬਣਾ ਕੇ ਤਿਆਰ ਕੀਤੀ ਆ। ਤੇ ਇੱਧਰ ਮੇਰੇ ਬੱਚੇ ਨੇ ਜਿਹੜੇ ਉਹ ਚੌਲ ਖਾਣਾ ਦਾਲ ਦੇ ਨਾਲ ਪਸੰਦ ਕਰਦੇ ਨੇ। ਮੇਰਾ ਬੇਟਾ ਜ਼ਿਆਦਾਤਰ ਚੌਲ ਆ ਜਿਹੜੇ ਉਹ ਪਸੰਦ ਕਰਦਾ, ਬੇਟੀ ਨੂੰ ਥੋੜ੍ਹੇ ਜਿਹੇ ਘੱਟ ਪਸੰਦ ਨੇ, ਇਸ ਕਰਕੇ ਮੈਂ ਅੱਧੀ ਕੁ ਕੌਲੀ ਹੀ ਚੌਲਾਂ ਦੀ ਬਣਾਈ ਆ। ਅੱਜ ਜਿਹੜੇ ਇਹ ਚੌਲ ਨੇ ਆਪਾਂ ਬੋਇਲ ਹੀ ਕੀਤੇ ਨੇ, ਆਪਾਂ ਨੇ ਦੂਜੇ ਲੋਟ ਨਹੀਂ ਬਣਾਏ ਹੈਗੇ। ਤੇ ਹੁਣ ਆਪਾਂ ਇਹਨਾਂ ਦਾ ਸਾਰਾ ਪਾਣੀ ਆ ਜਿਹੜਾ ਆਪਾਂ ਨੇ ਕੱਢ ਲੈਣਾ। ਇਸ ਤਰ੍ਹਾਂ ਚੌਲ ਬਣਾਉਣ ਦੇ ਨਾਲ ਇਹ ਸਰੀਰ ਨੂੰ ਨੁਕਸਾਨ ਵੀ ਨਹੀਂ ਕਰਦੇ ਹੈਗੇ, ਇਹਨਾਂ ਦੇ ਨਾਲ ਗੈਸ ਵਗੈਰਾ ਵੀ ਨਹੀਂ ਬਣਦੀ ਤੇ ਨਾਲੇ ਬੈਵਾਦੀ ਆ ਜਿਹੜੀ ਉਹ ਵੀ ਨਹੀਂ ਹੁੰਦੀ ਹੈਗੀ। ਜਿਵੇਂ ਚੌਲ ਖਾਣ ਦੇ ਨਾਲ ਗੋਡੇ ਵਗੈਰਾ ਦਰਦ ਕਰਦੇ ਰਹਿੰਦੇ ਨੇ, ਉਹਨਾਂ ਤੋਂ ਬਹੁਤ ਹੀ ਰਾਹਤ ਮਿਲਦੀ ਆ।
ਤੇ ਤੁਸੀਂ ਜੇਕਰ ਚਾਹੋ ਤਾਂ ਜੀਰਾ ਰਾਈਸ ਵੀ ਬਣਾ ਸਕਦੇ ਹੋ, ਤੜਕੇ ਵਾਲੇ ਵੀ ਬਣਾ ਸਕਦੇ ਹੋ। ਤੇ ਇੱਧਰ ਮੈਂ ਦਸ ਬਾਰਾਂ ਕੁ ਮਿਰਚਾਂ ਨੇ ਜਿਹੜੀਆਂ ਹਰੀਆਂ ਲਈਆਂ ਨੇ। ਹਰੀਆਂ ਮਿਰਚਾਂ ਅੱਜ ਆਪਾਂ ਤਿਆਰ ਕਰਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਤੇਲ ਦੇ ਵਿੱਚ ਪਾ ਕੇ ਭੁੰਨ ਲਾਂਗੇ। ਹੁਣ ਆਪਾਂ ਇਹਨਾਂ ਦੇ ਵਿੱਚ ਵੱਡਾ ਲੰਬੇ ਸਾਈਜ਼ ਦਾ ਕੱਟ ਲਾ ਲਾਂਗੇ। ਤੁਸੀਂ ਜੇਕਰ ਇਹਨਾਂ ਨੂੰ ਦੋ ਪੀਸ ਦੇ ਵਿੱਚ ਡਿਵਾਈਡ ਕਰਨਾ ਚਾਹੋ ਤਾਂ ਉੱਦਾਂ ਵੀ ਕਰ ਸਕਦੇ ਹੋ, ਪਰ ਇਹ ਜਿਹੜੀਆਂ ਹਰੀਆਂ ਮਿਰਚਾਂ ਆਪਾਂ ਇੱਦਾਂ ਹੀ ਬਣਾਉਂਦੇ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾਇਆ ਹੋਇਆ ਸੀਗਾ ਮੇਰਾ। ਤੇ ਹੁਣ ਆਪਾਂ ਇੱਕ ਛੋਟੀ ਜਿਹੀ ਕੜਾਹੀ ਲਈ ਆ, ਇਹਦੇ ਵਿੱਚ ਡੇਢ ਕੁ ਟੇਬਲ ਸਪੂਨ ਦਾ ਆਪਾਂ ਰਿਫਾਈਂਡ ਪਾ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਜਮੈਣ ਆ ਜਿਹੜੀ, ਦੋ ਕੁ ਚੁਟਕੀਆਂ ਆਪਾਂ ਇਹਦੀਆਂ ਵਿੱਚ ਜਮੈਣ ਦੀਆਂ ਐਡ ਕਰਾਂਗੇ, ਜਦੋਂ ਆਪਣਾ ਤੇਲ ਆ ਜਿਹੜਾ ਗਰਮ ਹੋ ਜੂਗਾ ਐਨ ਚੰਗੀ ਤਰ੍ਹਾਂ। ਤੇ ਦੇਖੋ ਆਪਾਂ ਨੇ ਜਮੈਣ ਆ ਜਿਹੜੀ, ਤੇਲ ਆਪਣਾ ਗਰਮ ਹੋ ਗਿਆ ਸੀ, ਜਮੈਣ ਆਪਾਂ ਨੇ ਐਡ ਕਰ ਲਈ ਆ। ਤੇ ਜਮੈਣ ਦਾ ਕਲਰ ਆ ਜਿਹੜਾ ਉਹ ਵੀ ਚੇਂਜ ਹੋ ਗਿਆ। ਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਮਿਰਚਾਂ ਪਾ ਲਵਾਂਗੇ। ਮਿਰਚਾਂ ਨੂੰ ਆਪਾਂ ਲੋ ਫਲੇਮ ਦੇ ਉੱਪਰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਇਹ ਜਿਹੜੀਆਂ ਆਪਣੀਆਂ ਫਰੈਸ਼ ਮਿਰਚਾਂ ਨੇ, ਘਰ ਦੀਆਂ ਮਿਰਚਾਂ ਨੇ, ਇਹ ਬਹੁਤ ਛੇਤੀ ਹੀ ਜਿਹੜੀਆਂ ਨੇ ਇਹ ਪੱਕ ਜਾਂਦੀਆਂ ਨੇ। ਤੇ ਦੇਖੋ ਬਹੁਤ ਜਲਦੀ ਇਹ ਇਹਨਾਂ ਦਾ ਕਲਰ ਚੇਂਜ ਹੋਣ ਲੱਗ ਗਿਆ ਤੇ ਸੌਫਟ ਹੋਣ ਲੱਗ ਗਈਆਂ ਨੇ। ਤੇ ਇਹਦੇ ਵਿੱਚ ਆਪਾਂ ਨੇ ਦੋ ਚੁਟਕੀਆਂ ਦੇ ਕਰੀਬ ਜਿਹੜਾ ਇਹ ਨੂਣ ਵੀ ਐਡ ਕੀਤਾ ਏ। ਇਹ ਤੁਸੀਂ ਨੂਣ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇੱਦਾਂ ਅਸੀਂ ਮਿਰਚਾਂ ਬਚਪਨ ਵਿੱਚ ਵੀ ਬਣਾ ਕੇ ਬਹੁਤ ਹੀ ਖਾਂਦੇ ਹੁੰਦੇ ਸੀਗੇ। ਆਪਾਂ ਇੱਕ ਛੋਟੇ ਸਾਈਜ਼ ਦੀ ਡੱਬੀ ਹੋਵੇ ਭਰ ਕੇ ਰੱਖ ਲੈਂਦੇ ਸੀਗੇ। ਜਦੋਂ ਵੀ ਕੋਈ ਦਾਲ ਸਬਜ਼ੀ ਦੇ ਨਾਲ ਮਨ ਹੁੰਦਾ ਸੀਗਾ ਤਿੱਖਾ ਖਾਣ ਦਾ, ਤਾਂ ਆਪਾਂ ਕਈ ਦਿਨ ਇਹ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਤੇ ਦੇਖੋ ਮਿਰਚਾਂ ਨੇ ਜਿਹੜੀਆਂ ਆਪਾਂ ਸਾਰੀਆਂ ਕੱਢ ਲਈਆਂ ਨੇ, ਤੇ ਜਿਹੜਾ ਇਹਦੇ ਵਿੱਚ ਅੱਧਾ ਕੁ ਚਮਚਾ ਤੇਲ ਦਾ ਬਚਿਆ ਉਹ ਵੀ ਆਪਾਂ ਨੇ ਇਹਦੇ ਡੱਬੀ 'ਚ ਪਾ ਕੇ ਇਹਨਾਂ ਨੂੰ ਵਿੱਚ ਹੀ ਆਪਾਂ ਨੇ ਪਾ ਦੇਣਾ ਹੈ। ਤੇ ਦੇਖੋ ਮਿਰਚਾਂ ਨੇ ਜਿਹੜੀਆਂ ਆਪਣੀਆਂ ਬਹੁਤ ਵਧੀਆ ਬਣ ਗਈਆਂ ਨੇ ਤੇ ਰੋਟੀ ਦੇ ਨਾਲ ਇਹ ਬਹੁਤ ਵਧੀਆ ਲੱਗਦੀਆਂ ਨੇ। ਤੇ ਇੱਧਰ ਹੁਣ ਆਪਾਂ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਨੇ ਰੋਟੀ ਆ ਜਿਹੜੀ ਉਹ ਵੀ ਬਣਾ ਲੈਣੀ ਆ। ਆਪਾਂ ਤੁਹਾਨੂੰ ਥਾਲੀ ਆ ਜਿਹੜੀ ਪੂਰੀ ਸਰਵ ਕਰਕੇ ਦਿਖਾਵਾਂਗੇ। ਆਪਾਂ ਤਿੰਨ ਚਾਰ ਰੋਟੀਆਂ ਨੇ ਜਿਹੜੀਆਂ ਪਹਿਲਾਂ ਬਣਾ ਲੈਣੀਆਂ ਨੇ ਤੇ ਬਾਅਦ ਵਿੱਚ ਆਪਾਂ ਜਿਹੜੀ ਥਾਲੀ ਆ ਉਹ ਬੱਚਿਆਂ ਦੇ ਲਈ ਰੈਡੀ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆਉਂਦੀ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਲਿਓ। ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਹੁਣ ਆਪਾਂ ਥਾਲੀ ਦੇ ਲਈ ਆਪਾਂ ਇੱਕ ਕਟੋਰੀ ਆ ਜਿਹੜੀ ਦਹੀਂ ਦੀ ਲਵਾਂਗੇ। ਤੇ ਹੁਣ ਆਪਾਂ ਇੱਕ ਪਾਸੇ ਦਹੀਂ ਆ ਜਿਹੜਾ ਬਾਕੀ ਢੱਕ ਕੇ ਰੱਖ ਦਾਂਗੇ।
ਤੇ ਕੌਲੀ ਦੇ ਵਿੱਚ ਮੈਂ ਦਾਲ ਵੀ ਪਾ ਲਈ ਸੀ ਤੇ ਨਾਲ ਹੀ ਕੌਲੀ ਦੇ ਵਿੱਚ ਚੌਲ ਵੀ ਪਾ ਲਏ ਨੇ, ਪਿਆਜ਼ ਕੱਟੇ ਆ ਤੇ ਨਾਲ ਹੀ ਆਪਾਂ ਹਰੀ ਮਿਰਚ ਆ ਜਿਹੜੀ ਉਹ ਲੈ ਲਈ ਆ, ਦੋ ਫੁਲਕੇ ਰੱਖ ਲਿੱਤੇ ਨੇ। ਇਹ ਜਿਹੜੀ ਥਾਲੀ ਆ ਤੁਸੀਂ ਇਸ ਤਰ੍ਹਾਂ ਕੋਈ ਜ਼ਿਆਦਾ ਇਹਨੂੰ ਟਾਈਮ ਵੀ ਨਹੀਂ ਲੱਗਦਾ ਹੈਗਾ। ਜੇਕਰ ਤੁਹਾਡੇ ਘਰੇ ਰਿਸ਼ਤੇਦਾਰਾਂ ਨੇ ਵੀ ਆਉਣਾ ਹੋਵੇ ਤਾਂ ਤੁਸੀਂ ਸਿੰਪਲ ਤੇ ਸਾਦਾ ਖਾਣਾ ਜਿਹੜਾ ਇੱਦਾਂ ਵੀ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਥੋੜ੍ਹੀ ਜਿਹੀ ਮਲਾਈ ਪਾ ਦਿੱਤੀ ਆ, ਮਲਾਈ ਦੇ ਨਾਲ ਵੀ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਹੋ ਜਾਊਗਾ ਇਹਦਾ। ਤੇ ਬਾਕੀ ਦੀਆਂ ਮਿਰਚਾਂ ਤੁਸੀਂ ਸਾਈਡ ਤੇ ਦੇਖ ਰਹੇ ਹੋ, ਆਪਾਂ ਨੇ ਕੱਢ ਕੇ ਰੱਖ ਲਈਆਂ ਨੇ। ਇਸ ਤਰ੍ਹਾਂ ਆਪਣੀ ਜਿਹੜੀ ਥਾਲੀ ਆ ਬਣ ਕੇ ਤਿਆਰ ਹੋ ਗਈ ਹੈ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ।